ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਤੋਂ। ਤੁਹਾਨੂੰ ਦੱਸ ਦੇਈਏ ਕਿ ਇਹ ਰੋਡ ਦੇ ਵਿੱਚ ਰੋਡ ਨੂੰ ਜਾਮ ਕਰਕੇ ਕੌਣ ਬੈਠੇ ਨੇ? ਇਹ ਕਿਸਾਨ ਨੇ। ਕਿਸਾਨੀ ਧਰਨਾ ਨਹੀਂ ਇਹ, ਇਹ ਕਿਸਾਨਾਂ ਦੀਆਂ ਆਪਣੀਆਂ ਮੰਗਾਂ ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਪਹਿਲੀ ਵਾਰੀ ਸੀਰਾ ਢਿੱਲੋਂ ਦੀ ਅਗਵਾਈ ਦੇ ਹੇਠ, ਦੇਖਦੇ ਪਏ ਹੋ ਤਸਵੀਰਾਂ ਤੁਸੀਂ ਕਿ ਕਿੱਡਾ ਵੱਡਾ ਉਪਰਾਲਾ ਕਰ ਦਿੱਤਾ ਆ। ਕਿਸਾਨਾਂ ਨੇ ਸਭ ਤੋਂ ਵਧੀਆ ਇਹ ਕੰਮ ਕੀਤਾ ਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਭਾਈਚਾਰੇ ਨੇ ਇਕੱਠਿਆਂ ਹੋ ਕੇ ਨਾਲ ਦੀ ਨਾਲ ਸੀਰਾ ਢਿੱਲੋਂ ਮਾਨਸਾ ਤੋਂ ਇਹ ਤਸਵੀਰਾਂ ਨੇ, ਉਹਨਾਂ ਨੇ ਇਕੱਠਿਆਂ ਹੋ ਕੇ ਚਿੱਟੇ ਦੇ ਖਿਲਾਫ ਧਰਨਾ ਲਾ ਦਿੱਤਾ ਆ, ਰੋਡ ਜਾਮ ਕਰ ਦਿੱਤਾ ਆ। ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਸੀਰਾ ਢਿੱਲੋਂ ਚਿੱਟੇ ਦੇ ਖਿਲਾਫ ਪ੍ਰਸ਼ਾਸਨ ਦੇ ਨਾਲ, ਸਰਕਾਰਾਂ ਦੇ ਨਾਲ ਲੜਦਾ ਹੋਇਆ ਦਿਖਾਈ ਦਿੰਦਾ ਆ। ਆਪਣੇ ਪੇਜ ਤੋਂ ਬਹੁਤ ਸਾਰੀਆਂ ਐਸੀਆਂ ਗਤੀਵਿਧੀਆਂ ਸੀਰਾ ਢਿੱਲੋਂ ਵਿਖਾਉਂਦੇ ਰਹਿੰਦੇ ਨੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਪਿੰਡ ਅਕਲੀਆ ਦੇ ਇੱਕ ਰੋਡ ਦੇ ਉੱਤੇ ਜਿਹੜਾ ਹਾਈਵੇ ਜਾਮ ਕਰਕੇ ਜਿਹੜਾ ਆ ਸੀਰਾ ਢਿੱਲੋਂ ਤੇ ਨਾਲ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ ਤੇ ਹੱਥ ਜੋੜ-ਜੋੜ ਕੇ ਬਾਕੀ ਕਿਸਾਨਾਂ ਨੂੰ ਵੀ ਉੱਥੇ ਬੁਲਾਇਆ ਜਾ ਰਿਹਾ ਆ ਤਾਂ ਕਿ ਚਿੱਟੇ ਦੇ ਖਿਲਾਫ ਇਕੱਠੇ ਹੋ ਕੇ ਲੜਿਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਚਿੱਟੇ ਦੇ ਕਾਰਨ, ਤਾਂ ਉਹਦੀ ਲਾਸ਼ ਨੂੰ ਦਾਹ ਸੰਸਕਾਰ ਕਰਨ ਤੋਂ ਪਹਿਲਾਂ ਜਿਹੜਾ ਆ ਉਹ ਰੋਡ ਦੇ ਉੱਤੇ ਰੱਖ ਕੇ ਪ੍ਰਸ਼ਾਸਨ ਨੂੰ ਦੁਹਾਈ ਦਿੱਤੀ ਜਾਂਦੀ ਹੈ ਕਿ ਇਸ ਏਰੀਏ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ, ਕਿਉਂਕਿ ਚਿੱਟੇ ਨੇ ਬਹੁਤ ਸਾਰੇ ਘਰਾਂ ਨੂੰ ਉਜਾੜ ਦਿੱਤਾ ਤੇ ਬਹੁਤ ਸਾਰੀਆਂ ਮਾਵਾਂ ਦੀਆਂ ਕੁੱਖਾਂ ਨੂੰ ਉਜਾੜ ਦਿੱਤਾ ਆ। ਉਹਨਾਂ ਕੁੱਖਾਂ ਦੀ ਦੁਹਾਈ ਦਿੰਦੇ ਹੋਏ ਜਿਹੜਾ ਆ ਕਿਸਾਨ ਭਾਈਚਾਰੇ ਨੇ ਇਹ ਧਰਨਾ ਲਗਾ ਦਿੱਤਾ ਤੇ ਚਿੱਟੇ ਦੇ ਖਿਲਾਫ ਆਪਣਾ ਬੋਲ ਜਿਹੜਾ ਆ ਅੱਗੇ ਰੱਖ ਦਿੱਤਾ। ਉੱਥੇ ਕਿਸਾਨਾਂ ਨੇ ਕਿਹਾ ਕਿ ਅਜੇ ਤੱਕ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਸੁਣਵਾਈ ਨਹੀਂ ਹੋ ਰਹੀ। ਆਓ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿਸਾਨ ਤੇ ਸੀਰਾ ਢਿੱਲੋਂ ਜੀ ਇਹਦੇ ਤੇ ਕੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਕਲੀਏ ਸਾਨੂੰ ਦੂਜਾ ਦਿਨ ਹੋ ਗਿਆ ਬਾਈ ਅੱਜ ਲਾਸ਼ ਧਰੀ ਬੈਠਿਆਂ ਨੂੰ। ਚਿੱਟੇ ਨਾਲ ਨੌਜਵਾਨ ਦੀ ਮੌਤ ਹੋ ਗਈ ਓਵਰਡੋਜ਼ ਕਾਰਨ, ਸੂਏ ਤੋਂ ਲਿਆ ਕੇ ਚੱਕ ਕੇ ਸਿੱਟਿਆ। ਪਰ ਸਾਨੂੰ ਅੱਜ ਦੂਜਾ ਦਿਨ ਹੋ ਗਿਆ, ਸਾਡੀ ਕੋਈ ਗੱਲਬਾਤ ਨਹੀਂ ਸੁਣ ਰਿਹਾ। ਇੱਥੋਂ ਦਾ ਨਾ ਪ੍ਰਸ਼ਾਸਨ ਪਹੁੰਚ ਰਿਹਾ, ਨਾ ਇੱਥੋਂ ਦਾ ਐਮਐਲਏ। ਠੀਕ ਹੈ ਬਾਈ ਬਣੇ, ਸਾਰੀ ਸੰਗਤ ਨੂੰ ਬੇਨਤੀ ਹੈ ਇੱਥੇ ਵੱਧ ਤੋਂ ਵੱਧ ਲੋਕ ਪਹੁੰਚੋ। ਹਾਲਾਤ ਦੇਖੋ ਤੁਸੀਂ, ਗਾਹਾਂ ਉਧਰ ਦਿਖਾ ਦੇ, ਆਹ ਹਾਲਾਤ ਹੋਏ ਪਏ ਨੇ। ਉਹ ਲਾਸ਼ ਪਈ ਆ ਮੁੰਡੇ ਦੀ, ਕੋਈ ਗੱਲਬਾਤ ਨਹੀਂ ਸੁਣ ਰਿਹਾ ਇੱਥੇ ਸਾਡੀ। ਤੇ ਬੇਨਤੀ ਆ ਬਈ ਸਾਰੀ ਸੰਗਤ ਨੂੰ ਤੇ ਲੋਕਾਂ ਤੱਕ ਸਾਰਿਆਂ ਤੱਕ ਗੱਲ ਜ਼ਰੂਰ ਪਹੁੰਚਾਇਓ, ਠੀਕ ਹੈ। ਨਹੀਂ ਇਹ ਡੈੱਡ ਬੋਡੀ ਪਤਾ ਨਹੀਂ ਕਿੰਨੇ ਕੁ ਦਿਨ ਇੱਥੇ ਰੁਲੀ ਜਾਣੀ ਹੈ, ਕਿਉਂਕਿ ਇੱਥੇ ਕੋਈ ਨਹੀਂ ਆ ਰਿਹਾ ਯਾਰ। ਐਡੀ ਲਾਹਨਤ ਦੀ ਗੱਲ ਆ, ਨਾ ਸਿਵਲ ਪ੍ਰਸ਼ਾਸਨ, ਨਾ ਪੁਲਿਸ ਪ੍ਰਸ਼ਾਸਨ, ਨਾ ਕੋਈ ਬੰਦਾ ਨਹੀਂ ਇੱਥੇ ਪਹੁੰਚ ਰਿਹਾ, ਨਾ ਸਰਕਾਰ ਦਾ ਐਮਐਲਏ, ਮੰਤਰੀ ਸੰਤਰੀ ਕੋਈ ਨਹੀਂ ਆ ਰਿਹਾ ਇੱਥੇ। ਤੇ ਬੇਨਤੀ ਹੈ ਸਾਰੇ ਜਣਿਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ ਬਾਈ ਬਣੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਤੁਹਾਨੂੰ ਪਤਾ ਹੀ ਹੈ, ਅਸੀਂ ਕੱਲ ਦੇ ਇੱਕ 24 ਸਾਲਾਂ ਦੇ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਾਲ ਜਿਹੜੀ ਹੋਈ ਮੌਤ ਹੋਈ ਹੈ, ਉਹਨੂੰ ਲੈ ਕੇ ਬੈਠੇ ਆ। ਨਾ ਸਾਡੇ ਕੋਲੇ ਮਾਨਸਾ ਦਾ ਵਿਜੇ ਕੁਮਾਰ ਸਿੰਗਲਾ ਮੌਜੂਦਾ ਐਮਐਲਏ ਪਹੁੰਚਿਆ ਹੈ, ਨਾ ਸਾਡੇ ਕੋਲੇ ਐਸਐਸਪੀ ਪਹੁੰਚਿਆ ਹੈ, ਨਾ ਡੀਸੀ ਪਹੁੰਚਿਆ ਹੈ, ਨਾ ਐਸਡੀਐਮ ਪਹੁੰਚਿਆ ਹੈ। ਬਈ ਸਰਕਾਰਾਂ ਨਸ਼ਾ ਬਕਿਆ ਰਹੀਆਂ ਨੇ, ਉਹ ਸਾਡੇ ਨੌਜਵਾਨ ਮਰ ਰਹੇ ਨੇ, ਸਾਡੇ ਕੋਲੇ ਕੋਈ ਨਹੀਂ ਆਇਆ ਬਾਈ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਵੱਧ ਤੋਂ ਵੱਧ ਪਹੁੰਚੋ ਬਾਈ ਬਣ ਕੇ ਇੱਥੇ ਯਾਰ।
ਪਰਾਲੀ ਲਾਉਣ ਲੱਗੇ ਦੇ।
ਹੈ ਸਾਡੇ ਮੁੰਡੇ ਇਸ ਤਰ੍ਹਾਂ ਹੀ ਮਰਦੇ ਰਹਿਣਗੇ, ਇਹ ਨਸ਼ਾ ਵੇਚ ਕੇ ਪੈਸੇ ਕਮਾਈ ਜਾਣਗੇ। ਬਾਈ ਬਣ ਕੇ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਆਪਾਂ ਪਰਿਵਾਰ ਨੂੰ ਇਨਸਾਫ ਦਵਾਈਏ ਤੇ ਆਪਣੇ ਪੰਜਾਬ ਦੇ ਨੌਜਵਾਨ ਮਰ ਰਹੇ ਨੇ, ਉਹਨਾਂ ਦੀ ਬਾਈ ਜ਼ਿੰਦਗੀ ਨੂੰ ਬਚਾਈਏ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਵੱਧ ਤੋਂ ਵੱਧ ਇੱਥੇ ਪਹੁੰਚੋ ਵੀਰ ਬਣ ਕੇ।
ਵਾਹਿਗੁਰੂ ਜੀ ਫਤਿਹ। ਪਤਾ ਹੀ ਹੈ, ਦਿਨੋਂ ਦਿਨ ਚਿੱਟਾ ਨਵੇਂ ਤੋਂ ਨਵੇਂ ਮੁੰਡਿਆਂ ਦੀਆਂ ਜ਼ਿੰਦਗੀਆਂ ਲੈ ਰਿਹਾ ਹੈ। ਉਹਨਾਂ ਦੇ ਸੰਘਰਸ਼ ਦੇ ਵਿੱਚ ਜੋ ਕਿ ਇੱਕ ਮੁੰਡਾ ਨੌਜਵਾਨ ਕੱਲ੍ਹ ਦਾ ਚਿੱਟੇ ਨਾਲ ਮਰਿਆ ਹੋਇਆ ਹੈ, ਉਸ ਨੂੰ ਆਪਣਾ ਇਨਸਾਫ ਦਿਵਾਉਣ ਦੀ ਖਾਤਰ, ਕਿਉਂਕਿ ਅਸੀਂ ਇਨਸਾਫ ਵਿੱਚ ਕਹਿੰਦੇ ਆ ਚਿੱਟੇ ਨਾਲ ਮਰ ਗਿਆ ਯਾਰ, ਉਹਦੀ ਖਾਤਰ ਕੀ ਜਾਣਾ। ਚਿੱਟੇ ਨਾਲ ਤਾਂ ਮਰਦਾ ਜੇ ਸਰਕਾਰ ਦੀ ਗਲਤ ਨੀਤੀ ਨਾਲ ਹੁੰਦੀਆਂ ਨੇ ਤੇ ਸਰਕਾਰ ਰੋਕਦੀ ਨਹੀਂ ਚਿੱਟਾ। ਅਸੀਂ ਸਿਰਫ ਐਂ ਨਹੀਂ ਹੈਗਾ ਵੀ ਚਿੱਟੇ ਨਾਲ ਮਰ ਗਿਆ ਉਹਦੀ ਕੋਈ ਬਹਾਦਰੀ ਹੈ ਤਾਂ ਉਹਦੇ ਖਾਤਰ ਬੈਠੇ ਆ। ਅਸੀਂ ਐਂ ਬੈਠੇ ਆ, ਅਸੀਂ ਕਿੱਦਾਂ ਦੇ ਸੀਰੇ ਵਰਗੇ ਬਾਈ ਵਰਗੇ ਲੱਗੇ ਹੋਏ ਨੇ ਚਿੱਟੇ ਨੂੰ ਰੋਕਣ ਵਾਸਤੇ। ਕਿਉਂ ਨਹੀਂ ਪੁਲਿਸ ਫੜ ਰਹੀ ਉਹਨਾਂ ਨੂੰ? ਕਿਉਂ ਨਹੀਂ ਪ੍ਰਸ਼ਾਸਨ ਸਦਾ ਦੀ ਨੀਂਦ ਸੁੱਤਾ ਪਿਆ ਗਾ, ਕਿਉਂ ਨਹੀਂ ਉੱਠ ਰਿਹਾ ਉਹ? ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਵੱਧ ਤੋਂ ਵੱਧ ਵੀਰ ਆ ਕੇ ਸਾਥ ਦਿਓ, ਕਿਉਂਕਿ ਇਹ ਇਕੱਲੇ ਕਾਕਲੀਏ ਪਿੰਡ ਦੀ ਲੜਾਈ ਨਹੀਂ, ਇਹ ਘਰ ਘਰ 'ਚ ਅੱਗ ਆਉਣੀ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।